ਕੌਡੀ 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 ਕੌਡੀ।
ਹਾਂ ਸਹੀ ਆ ਭਾਜੀ, ਵੀਡੀਓ ਦੇਖੀ ਆ ਇਹ ਦੱਸੋ ਭਾਜੀ, ਕਬੱਡੀ ਸਿਰੋਂ ਖਾ ਗਏ ਸਭ ਕੁਛ, ਕਬੱਡੀ ਨੇ ਨਾਮ ਦਿੱਤਾ ਤੇ ਹੁਣ ਕਬੱਡੀ ਬਦਨਾਮ ਕਰੀ ਜਾਂਦੇ ਪਲੇਅਰ।
ਹੈਂ, ਭਲਾ ਕੀ ਚੱਕਰ ਹੁੰਦਾ, ਜਿਹੜੇ ਪਲੇਅਰ ਉੱਥੇ ਮੋਟਰ ਤੇ ਖੜੇ ਆ ਨਾ, ਕੋਈ ਵੀ ਉਹਦਾ ਨਾਂ ਲਵੇ ਕਿ ਆਹ ਪਲੇਅਰ ਖੜੇ ਸੀ, ਸਰਿੰਜ ਹੱਥ 'ਚ ਫੜ ਕੇ ਆਹ ਵੇਖੋ ਕੀ ਹੋਣ ਦਿਆ ਨਾ, ਇਦਾਂ ਨਹੀਂ ਚੰਗੇ ਨਹੀਂ ਲੱਗੀਦਾ।
ਹਾਂਜੀ
ਹੁਣ ਕਈਆਂ ਪਲੇਅਰਾਂ ਨੇ ਨਾ, ਕਈਆਂ ਪਲੇਅਰਾਂ ਦਾ ਐਡਾ ਵੱਡਾ ਕਬੱਡੀ ਜਗਤ ਦੇ ਵਿੱਚ ਨਾਮ ਆ ਨਾ, ਬੜੀ ਲੰਮੀ ਲੰਮੀ ਕਬੱਡੀ ਖੇਡੀ, ਵੀਹ ਵੀਹ ਸਾਲ ਖੇਡੀ ਹੈ, ਉਹਨਾਂ ਨੇ ਟੀਕੇ ਲਾ ਕੇ ਥੋੜੀ ਖੇਡ ਲਈ।
ਹਾਂਜੀ ਹਾਂਜੀ
ਕਬੱਡੀ ਨੂੰ ਬਦਨਾਮ ਨਹੀਂ ਕਰਨਾ ਚਾਹੀਦਾ ਨਾ।
ਭਲਵਾਨ ਜੀ, ਤੁਸੀਂ ਜੋ ਮੰਗੀ ਉਸਤਾਦ ਆ, ਪਾਲਾ ਭਲਵਾਨ, ਦੁੱਲਾ ਭਲਵਾਨ ਆ, ਖੁਸ਼ੀ ਭਲਵਾਨ, ਹੁਣ ਇੰਨਾ ਟਾਈਮ ਹੋ ਗਿਆ ਉਹਨਾਂ ਨੂੰ ਖੇਡਣ ਨੂੰ, ਉਹ ਕਿਤੇ ਨਸ਼ਾ ਕਰਕੇ ਡਰੱਗ ਕਰਕੇ ਖੇਡਦੇ।
ਇਹ ਵੀ ਨਾ ਜਿਹੜਾ ਸਟੀਰੋਇਡ ਆ, ਆਪਾਂ ਕਹਿ ਦਈਏ ਸਟੀਰੋਇਡ, ਇਹ ਡਰੱਗ ਨਸ਼ਾ, ਯਾਰ ਨਸ਼ਾ ਥੋੜੀ ਹੈ ਸਟੀਰੋਇਡ। ਕੌਣ ਕਹਿੰਦਾ ਸਟੀਰੋਇਡ ਨਸ਼ਾ ਵਾ? ਇਹ ਤੇ ਆਪਣੇ ਹਾਰਮੋਨ ਅਪ ਕਰਦਾ ਨਾ ਰਾਜੇ, ਜਿਹੜੇ ਮਤਲਬ ਕਿ ਆਪਣੇ ਹਾਰਮੋਨ ਵਿੱਚ ਹੁੰਦੇ ਆ ਸੈਕਸ ਪਾਵਰ ਵਾਲੇ, ਉਹ ਵਧਾਉਂਦਾ, ਟੈਸਟਾ ਲੈਵਲ ਆਪਣਾ ਅਪ ਕਰਦਾ, ਤੇ ਉਹਦੇ ਨਾਲ ਬੰਦੇ 'ਚ ਐਕਸਟਰਾ ਪਾਵਰ ਆਈ।
ਮਿਮਿਕ ਕਰਦਾ। ਹਾਂਜੀ।
ਜਿਸ ਤਰ੍ਹਾਂ ਟੈਸਟਾਪਰੋਨ ਆਪਾਂ ਪਾਸਿਓਂ ਲੈਨੇ ਆ, ਪਾਸਿਓਂ ਲੈ ਕੇ ਤੇ ਆਪਣੇ ਮਸਲ ਜ਼ਿਆਦੇ ਬਣ ਜਾਂਦੇ ਹਨਾ, ਤੇ ਉਹਦੇ ਨਾਲ ਆਪਣੀ ਬਾਡੀ ਦੇ ਵਿੱਚ ਜਾਨ ਆ ਜਾਂਦੀ ਹੈ ਹਨਾ। ਤੇ ਇਹਨੂੰ ਆਪਾਂ ਡਰੱਗ ਨਸ਼ਾ ਇਦਾਂ ਇਦਾਂ, ਚਲੋ ਨਵਿਆਂ ਪਲੇਅਰਾਂ ਨੂੰ ਆਪਾਂ ਮੱਤ ਦੇ ਸਕਦੇ ਹਾਂ ਕਿ ਤੁਸੀਂ ਨੈਚੁਰਲੀ ਕਬੱਡੀ ਖੇਡੋ ਹਨਾ, ਵੀ ਵਧੀਆ ਤੁਸੀਂ ਆਪਦੀ ਪ੍ਰੈਕਟਿਸ ਕਰੋ।
ਹਾਂਜੀ ਭਾਜੀ,
ਪ੍ਰੈਕਟਿਸ ਕਰਕੇ ਮੈਂ ਆਪਾਂ ਤੇ ਜਦੋਂ ਦੇ ਮੋਟਿਵ ਕਰਦੇ ਆ, ਜਦੋਂ ਦੇ ਵਲੌਗ ਬਣਾਉਣੇ ਸ਼ੁਰੂ ਕੀਤੇ, ਆਪਾਂ ਤੇ ਇਹੀ ਗੱਲ ਕਹਿੰਦੇ ਸਾਰੇ ਪਲੇਅਰਾਂ ਨੂੰ ਕਿ ਮਿਹਨਤ ਕਰੋ, ਮਿਹਨਤ ਕਰਕੇ ਅੱਗੇ ਆਓ।
ਸਹੀ ਆ ਭਾਜੀ।
ਆਪਾਂ ਤੇ ਸਟੀਰੋਇਡ ਦਾ ਅਜੇ ਤੱਕ ਕਿਹਾ ਹੀ ਨਹੀਂ ਕਿਸੇ ਨੂੰ। ਬਾਕੀ ਮੈਂ ਇਹ ਗੱਲ ਕਹਿੰਦਾ ਮੇਰੇ ਭਰਾ ਨੂੰ ਵੀ ਜਾਂ ਤੇ ਕਿਸੇ ਪਲੇਅਰ ਦਾ ਨਾਂ ਲੈ ਕੇ ਕਹਿ ਕਿ ਆਹ ਪਲੇਅਰ ਨਸ਼ਾ ਕਰਦਾ ਜਾਂ ਇਦਾਂ, ਤੇ ਇਹ ਕੰਮ ਨਾ ਕਹਿ ਕਿ ਸਾਰਿਆਂ ਨੂੰ ਧੱਸੀ ਆਉਣਾ ਤੂੰ, ਕਬੱਡੀ ਜਗਤ ਨੂੰ ਬਦਨਾਮ ਕਰਨ ਦਿਆਂ ਤੂੰ ਵੀ ਆਹ ਵੇਖੋ ਇੱਥੇ ਪਲੇਅਰਾਂ ਨੇ ਲੀੜੇ ਲਾਏ ਸੀ, ਆਹ ਸਰਿੰਜਾਂ ਫੜੀ ਫਿਰਦਾ ਹੱਥ 'ਚ।
ਇੱਕੋ ਦੱਸੇ ਭਾਜੀ,
ਮਾਂ ਖੇਡਿਆ ਆਪਣੀ, ਬੜੀ ਵਧੀਆ ਗੇਮ ਆ, ਇਹਨੂੰ ਬਦਨਾਮ ਨਾ ਕਰ ਮੇਰਾ ਭਰਾ, ਚੰਗੇ ਨਹੀਂ ਲੱਗੀਦਾ।
ਜਿਹਨੇ ਨਾਂ ਦਿੱਤਾ,
ਜਿੰਨੇ ਹੁਣ ਸਾਡੀ ਪਹਿਚਾਣ ਬਣਾਈ, ਗੋਪੀ ਨੂੰ ਕੌਣ ਜਾਣਦਾ ਏ? ਮੈਂ ਕਬੱਡੀ ਖੇਡਣ ਲੱਗਾ, ਮੇਰੇ ਪਿੰਡ ਦਾ ਪਤਾ ਲੱਗਾ ਲੋਕਾਂ ਨੂੰ, ਗੋਪੀ ਫਰੰਦੀਪੁਰੀਆ ਕਬੱਡੀ ਖੇਡਦਾ ਜਾਂ ਇਦਾਂ। ਜੇ ਅਸੀਂ ਅਸੀਂ ਨਸ਼ਾ ਹੀ ਕਰਦੇ ਆ, ਇੰਨੇ ਚਿਰ ਦੇ ਨਸ਼ਾ ਕਰਕੇ ਹੀ ਖੇਡ ਲਾਂਗੇ।
ਕਿੰਨੇ ਘਰਾਂ ਗਰੀਬੀ ਦੂਰ ਭਾਜੀ ਕਬੱਡੀ ਕੀਤੀ ਆ
ਹੁਣ ਮੰਨ ਕੇ ਚੱਲ ਅਸੀਂ ਕਿੰਨੇ ਚਿਰ ਦੇ ਖੇਡਣ ਦੇ ਆ, ਤੇ ਫਿਰ ਸਾਡੇ ਸਾਡੇ ਤੇ ਵੀ ਕੋਈ ਕਿੰਤੂ ਪਰੰਤੂ ਕਰੂਗਾ ਕਿ ਉਹ ਨਸ਼ਾ ਕਰਕੇ ਖੇਡਦੇ ਆ, ਇਦਾਂ ਕਰਦੇ ਆ।
ਭਾਜੀ ਨਹੀਂ ਖੇਡਣ ਦਾ।
ਜਿਹੜਾ ਤੇ ਪਲੇਅਰ ਨਸ਼ਾ ਕਰਦਾ, ਕੋਈ ਵੀ ਕਰਦਾ, ਉਹਦਾ ਨਾਂ ਲੈ ਕਿ ਫਲਾਨਾ ਪਲੇਅਰ ਨਸ਼ਾ ਕਰਕੇ ਖੇਡਦਾ, ਤੇ ਤੂੰ ਇਹ ਇੱਕੇ ਰੱਸੇ 'ਚ ਸਾਰਿਆਂ ਨੂੰ ਧੱਸੀ ਤੁਰਿਆ ਆਉਣਾ ਕਿ ਮੈਂ ਨੈਚੁਰਲੀ ਕਬੱਡੀ ਖੇਡਦਾ, ਇਦਾਂ ਕਰ। ਯਾਰ ਤੂੰ ਨੈਚੁਰਲੀ ਖੇਡਦਾ, ਤੇਰਾ ਸਰੀਰ ਨੈਚੁਰਲੀ ਆ, ਬਸ ਤੂੰ ਵਧੀਆ ਸਿਹਤ ਦੇ ਦਿੰਦਿਆ ਹਰ ਕਿਸੇ ਨੂੰ, ਉਹ ਵਧੀਆ ਗੱਲ ਹੈ।
ਭਲਵਾਨ ਜੀ ਹੁਣ
ਪਰ ਕਿਸੇ ਨੂੰ ਬਦਨਾਮ ਨਾ ਕਰ ਪਲੇਅਰਾਂ ਨੂੰ ਵੀ ਕੋਈ ਪਲੇਅਰ ਨਸ਼ਾ ਕਰਕੇ ਖੇਡਦਾ ਵਾ, ਜਾਂ ਤੂੰ ਸਰਿੰਜਾਂ ਉਦਣ ਫੜੀ ਫਿਰਦਾ ਮੈਚ ਤੇ ਕਿਸੇ ਪਲੇਅਰ ਨੂੰ। ਹੁਣ ਤੂੰ ਸਰਿੰਜ ਫੜ ਲਈ, ਉਹਦੇ 'ਚ ਕੀ ਆ, ਉਹ ਕਾਹਦੇ ਵਾਸਤੇ ਪਲੇਅਰ ਨੇ ਲਾਈ ਆ, ਕੀ ਨਹੀਂ ਆ, ਉਹ ਆਪਾਂ ਕੀ ਕਹਿ ਸਕਦੇ। ਕੋਈ ਪਲੇਅਰ ਮੰਨ ਕੇ ਚੱਲੋ ਵੋਵਰਨ ਦਾ ਟੀਕਾ ਲਾਉਂਦਾ, ਵੋਵਰਨ ਦਾ ਟੀਕਾ ਨਸ਼ਾ ਹੋ ਗਿਆ। ਮੰਨ ਕੇ ਚੱਲ ਇੱਕ ਪੇਨ ਕਲਰ ਆ ਕੋਈ ਵੀ, ਵੀ ਮੰਨ ਕੇ ਚੱਲ ਰੋਜ਼ ਪਲੇਅਰ ਖੇਡਦੇ, ਉਹਦੀ ਬਾਡੀ ਟਾਈਟ ਹੋ ਗਈ ਆ, ਜਿਸ ਤਰ੍ਹਾਂ ਮਰਜ਼ੀ ਉਹਨੇ ਪੇਨ ਕਲਰ ਕੋਈ ਲਾ ਲਿਆ, ਮੰਨ ਕੇ ਚੱਲੋ ਵੋਵਰਨ ਲਾ ਲਿਆ ਵਾ, ਪੀੜਾਂ ਵਾਸਤੇ ਲਾ ਲਿਆ ਵਾ, ਡੇਲੀ ਨਹੀਂ ਖੇਡਿਆ ਜਾਂਦਾ, ਉਹ ਨਸ਼ਾ ਹੋ ਗਿਆ।
ਸਹੀ ਭਲਵਾਨ ਜੀ, ਸੱਟ ਲੱਗੀ ਹੋ ਸਕਦੀ ਹੈ।
ਹੁਣ ਮੰਨ ਕੇ ਚੱਲੋ ਕਿਸੇ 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 ਨੇ ਆਪਣਾ ਬੱਚਾ ਕਬੱਡੀ 'ਚ ਪਾਉਣਾ। ਹੁਣ ਕਈ ਪਲੇਅਰ ਬੰਦੇ ਇਦਾਂ ਸੋਚਦੇ ਆ ਕਿ ਕਬੱਡੀ ਵਾਲੇ ਤੇ ਨਸ਼ਾ ਕਰਦੇ ਆ ਤੇ ਅਸੀਂ ਆਪਦਾ ਪਲੇਅਰ ਪੁੱਤ ਨੂੰ ਆਪਦੇ ਨੂੰ ਕਬੱਡੀ 'ਚ ਨਹੀਂ ਪਾਉਣਾ, ਤੇ ਆਪਾਂ ਕੀ ਸੇਧ ਦਵਾਂਗੇ ਕਿਸੇ ਨੂੰ?
ਚਲੋ ਪੁੱਤ।
ਲਿਆਓ, ਸਾਡੇ ਸਾਡੇ ਤੋਂ ਲੋਕੀ ਪੁੱਛਦੇ ਆ ਵੀ ਤੁਸੀਂ ਤੁਸੀਂ ਇੰਨਾ ਲੰਮੀ ਕਬੱਡੀ ਕਿੱਦਾਂ ਖੇਡਣ ਦੇ ਜੇ ਅਜੇ ਖੇਡਣ ਦੇ ਆ? ਅਜੇ ਵੀ ਪੰਜ ਸੱਤ ਸਾਲ ਹੋਰ ਖੇਡਣੀ ਆ। ਅਸੀਂ ਨਸ਼ਾ ਕਰਕੇ ਖੇਡੇ ਆ? ਚੰਗੇ ਨਹੀਂ ਲੱਗੀਦਾ ਮੇਰਾ ਭਰਾ। ਕੋਈ ਮੈਸੇਜ ਦੇਣਾ ਹੁੰਦਾ ਕਬੱਡੀ ਬਾਰੇ, ਚੰਗਾ ਵਧੀਆ ਮੈਸੇਜ ਦਈਦਾ ਹੁੰਦਾ। ਜੇ ਆਪਾਂ ਕਿਸੇ ਚੀਜ਼ ਤੋਂ ਪਿੱਛੇ ਹਟ ਹਟ ਜਾਂਦੇ ਆ ਨਾ, ਉਹਨੂੰ ਬਦਨਾਮ ਨਹੀਂ ਕਰੀਦਾ ਹੁੰਦਾ। ਕਿ ਕੋਈ ਵੀ ਗੇਮ ਹੈ, ਆਪਾਂ ਉਹ ਤੋਂ ਪਿੱਛੇ ਹਟ ਗਏ, ਉਹਨੂੰ ਬਦਨਾਮ ਨਾ ਕਰੋ, ਉਹਦੀ ਸੋਭਾ ਕਰੋ ਜਿੰਨੀ ਹੁੰਦੀ ਹੈ। ਹੁਣ ਜੇ ਆਪਾਂ ਮੰਨ ਕੇ ਚਲੋ ਮੈਂ ਕਬੱਡੀ ਤੋਂ ਪਿੱਛੇ ਹਟ ਗਿਆ, ਮੈਂ ਇਹਦੀ ਬਦਨਾਮੀ ਸ਼ੁਰੂ ਕਰਦਾ, ਨਹੀਂ, ਇਹਨੇ ਮੈਨੂੰ ਬੜਾ ਕੁਝ ਦਿੱਤਾ, ਇਹਨੂੰ ਮੈਂ ਬਦਨਾਮ ਨਹੀਂ ਕਰ ਸਕਦਾ। ਤੇ ਮੇਰੇ ਭਰਾ ਤੇਰੇ ਗਾੜੀ ਇਹੀ ਬੇਨਤੀ ਆ, ਜੇ ਜਿਹੜਾ ਤੇ ਪਲੇਅਰ ਨਸ਼ਾ ਕਰਦਾ ਉਹਦਾ ਨਾਂ ਲੈ ਤੇ ਤੇ ਇਦਾਂ ਸਾਰਿਆਂ ਨੂੰ ਇੱਕੇ ਰੱਸੇ ਨਾਲ ਧੋਈ ਜਾ ਕਿ ਕਬੱਡੀ ਵਾਲੇ ਇਦਾਂ, ਕਬੱਡੀ ਵਾਲੇ ਇਦਾਂ। ਤੇ ਕਈ ਕਬੱਡੀ ਵਾਲੇ ਹੈਗੇ ਆ, ਕਈ ਨਹੀਂ ਕਿ ਮੈਂ ਕਹਿੰਦਾ ਵੀ ਬੜੇ ਕਬੱਡੀ ਵਾਲੇ ਇਹੋ ਜਿਹੇ ਪਲੇਅਰ ਆ ਜਿਹੜੇ ਨਸ਼ਾ ਕਰਕੇ ਨਹੀਂ ਖੇਡਦੇ।
ਪੰਜੇ ਉਂਗਲਾਂ ਇੱਕੋ ਜਿਹੀਆਂ ਨੇ ਭਲਵਾਨ ਜੀ।
ਤੇ ਸਾਰਿਆਂ ਨੂੰ ਇੱਕੇ ਰੱਸੇ ਨਹੀਂ ਧੋਈ ਜਾਈਦਾ ਹੁੰਦਾ। ਇਸ ਚੀਜ਼ ਦਾ ਮੈਨੂੰ ਦੁੱਖ ਲੱਗਾ। ਬਾਕੀ ਮੈਂ ਵੀ ਤੇਰੀਆਂ ਵੀਡੀਓ ਵੇਖਦਾ ਰਹਿਣਾ, ਬੜੇ ਵਧੀਆ ਮੈਸੇਜ ਦੇਣਾ ਸਾਰਿਆਂ ਨੂੰ ਮੇਰਾ ਭਰਾ, ਵਧੀਆ ਵਧੀਆ ਮੈਸੇਜ ਦਿਆ ਕਰ ਤੇ ਇਹੋ ਜਿਹੇ ਕੰਮ ਨਹੀਂ ਕਰੀਦੇ ਹੁੰਦੇ ਮੇਰਾ ਭਰਾ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਮੋਟੀਵੇਸ਼ਨਲ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ।